ਲਓ ਜੀ, ਸੁਮਨ ਦੀਦੀ ਇੱਥੇ ਆ ਕੇ ਤਿਆਰ ਹੋ ਰਹੀ ਆ ਤੇ ਲੈਣੀ ਆ।
ਇਹਦੀ ਮੱਤ ਵੱਜੀ ਹੁੰਦੀ ਆ।
ਸਾਰੇ ਜਾਣੇ ਪਲੀਜ਼ ਜਰੂਰ ਦੱਸਿਓ, ਠੀਕ ਆ। ਆ ਮਮਤਾ ਜਾਂ ਆਂਟੀ ਮਮਤਾ ਠੀਕ ਨਹੀਂ ਰਹਿੰਦੀ ਤੇ ਇਹ ਕੀ ਮਤਲਬ।
ਠੀਕ ਹੀ ਰਹਿੰਦੀ ਲਫਾਫਾ।
ਲਓ ਜੀ, ਸੁਮਨ ਦੀਦੀ ਇੱਥੇ ਆ ਕੇ ਤਿਆਰ ਹੋ ਰਹੀ ਆ ਤੇ
ਇਹਦੀ ਮੱਤ ਵੱਜੀ ਹੁੰਦੀ ਆ ਤੇ ਸਿਰ ਬੰਨ ਕੇ।
ਸੁਮਨ ਦੀਦੀ ਸਵੇਰੇ 6 ਵਜੇ ਉੱਠ ਜਾਂਦੀ, ਫੇਰ ਸੌ ਜਾਂਦੀ ਹੈ। ਕੋਈ ਫਾਇਦਾ ਨਹੀਂ ਜੀ ਤੁਹਾਡੇ ਉੱਠਣ ਦਾ। ਆ ਮੈਡਮ ਨੇ ਗੱਡੀ 'ਚ ਬੈਠਾ ਬੈਠਾ ਰੋਟੀ ਖਾ ਲੈਣੀ ਹੁੰਦੀ ਆ। ਵੇਖੋ, ਇਹਨੂੰ ਕਹਿੰਦੇ ਆ ਵੀ ਮਿਹਨਤ। ਦੇਖੋ ਨਾਲ ਨਾਲ ਹੀ ਮੈਂ ਤੁਹਾਨੂੰ ਕਿਹਾ ਵੀ 11 ਵਜੇ ਤੁਰ ਪੈਣਾ, 11:30 ਹੋ ਗਏ ਆਪਾਂ ਨੂੰ। ਹੈਂ,
ਸ਼ੁਕਰ ਕਰੋ 11:30 ਤੁਰ ਪਏ ਆ।
ਕਿੱਦਾਂ?
ਸ਼ੁਕਰ ਕਰੋ 11:30 ਤੁਰ ਪਏ ਆ।
ਉਹ ਨਹੀਂ ਦੀਦੀ, ਮਾੜੀ ਗੱਲ ਆ ਵੈਸੇ।
ਚੰਗੀ ਆ ਚਲੋ।
ਸਾਡੀ ਰੋਡਵੇਜ਼ ਦੀ ਲਾਰੀ ਤਿਆਰ ਵਾ, ਸਵਾਰੀਆਂ ਨਹੀਂ ਬਹਿਣ ਡੀਆਂ ਬਸ। ਇੱਧਰ ਪਟਵਾਰੀ ਸਾਹਿਬ ਹੁਣਾਂ ਨੇ ਰੈਡੀ ਕਰਵਾ ਲਿਆ ਆਪਣਾ ਘਰ। ਹੈਂ, ਟਾਈਲਾਂ ਟੂਲਾਂ ਲਵਾ ਲਈਆਂ, ਘੈਂਟ ਵਾਈਟ ਪੇਂਟ ਕਰਾ ਲਿਆ।
ਸੋਹਣਾ ਲੱਗਣ ਲੱਗ ਗਿਆ ਹਨਾ।
ਸੋ ਫਾਈਨਲੀ ਜੀ ਆਪਾਂ ਅੱਜ ਨੈਕਸਟ ਡੇ ਆਪਾਂ ਚੱਲ ਪਏ ਹਾਂ ਫਿਰ ਸ਼ੂਟ ਵਾਸਤੇ ਤੇ ਵਲੌਗ ਕੱਲ ਦਾ ਥੋੜਾ ਜਿਹਾ ਅੱਧਾ ਆਪਾਂ ਰੈਡੀ ਕੀਤਾ ਸੀ ਤੇ ਬਾਕੀ ਫਿਰ ਕਿਉਂਕਿ ਨਾਲ ਨਾਲ ਸ਼ੂਟ ਚੱਲ ਰਿਹਾ, ਨਾਲ ਨਾਲ ਅਸੀਂ ਵਲੌਗ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਆਪਾਂ ਮਤਲਬ ਸ਼ੂਟ ਕਰ ਰਹੇ ਹਾਂ।
ਹਜੇ ਤਾਂ ਸਾਹ ਚੜਿਆ।
ਅਜੇ ਸੁਮਨ ਦੀ ਨੂੰ ਸਾਹ ਚੜਿਆ, ਤਰਨ ਨੂੰ ਵੀ ਸਾਹ ਚੜਿਆ। ਇਹਦੀ ਰੋਟੀ ਨਹੀਂ ਅਜੇ ਪਚੀ, ਵੇਖੋ ਹੁਣ ਕੀ ਕਰਦੀ ਹੈ।
ਨਹੀਂ, ਹੁਣ ਪਾਣੀ ਤੇ ਘੁੱਟ ਪੀ ਲਿਆ ਵਾ, ਉਹ ਥੱਲੇ ਚਲੇ ਗਈ ਹੋਣੀ। ਤੇ ਸੁਮਨ ਦੀ ਚਨਾਈ ਕਰ ਲਈ।
ਚਰਨਾ ਚ ਆ ਗਈ ਹੈ
ਧੱਕਾ ਜਿਹੀ ਕੀਤੀ।
ਦੀਦੀ, ਆ ਜਗ੍ਹਾ ਵਿੱਗੀ ਜੇ।
ਵੇਖੀ।
ਹੋਰ
ਦੀਦੀ ਨੂੰ ਲੈਣੀ ਸੀ, ਤੁਸੀਂ ਐਵੇਂ ਪਹਿਲਾਂ ਨੀ ਦੱਸਿਆ ਨਾ।
ਸੋ ਕਮੈਂਟ ਕਰਕੇ ਦੱਸਿਓ ਕੋਈ ਜਗ੍ਹਾ ਖਾਲੀ ਹੋਊਗੀ ਜਿੱਥੇ ਪਲਾਟ ਪਲੂਟ ਕੱਟੇ ਹੋਣਗੇ, ਦੀਦੀ ਨੇ ਜਗ੍ਹਾ ਲੈਣੀ ਹੈ। ਸਾਰੇ ਜਾਣੇ ਪਲੀਜ਼ ਜਰੂਰ ਦੱਸਿਓ, ਠੀਕ ਆ। ਦੀਦੀ ਨੇ ਕਰਿਆਨੇ ਦੀਆਂ ਦੋ ਦੁਕਾਨਾਂ ਪਾਉਣੀਆਂ, ਠੀਕ ਆ। ਸੋ ਮਤਲਬ
ਇੱਕ ਐਕਸਪਾਇਰੀ ਸਮਾਨ ਰੱਖਣਾ ਚਾਹੀਦਾ।
ਦੇਖ ਦੇਖ ਸਫਾਈ।
ਇੱਕ ਚ ਲੋਕਾਂ ਕੋਲ ਐਕਸਪਾਇਰੀ ਇਕੱਠਾ ਕਰਕੇ ਨਾ ਉਹ ਰੱਖਣਾ ਵਾ।
ਬਸ ਮੈਂ ਐਕਸਪਾਇਰੀ ਸੇਲ ਕਰਨਾ ਹੈ।
ਉਹ ਮਤਲਬ ਕੀ ਕਹਿਣ ਦੇ ਭਾਵ ਵੀ ਚੌਥੇ ਹਿੱਸੇ ਦੇ ਵਿੱਚ ਨਾ ਜਾ ਕੇ ਦੀਦੀ, ਚੌਥੇ ਹਿੱਸੇ ਦੇ।
ਤੇ ਬੰਦਾ ਮਰ ਗਿਆ ਤੇ ਪੂਰਾ ਮੇਰੇ ਪੱਲੇ।
ਨਹੀਂ, ਤੁਸੀਂ ਇੰਸ਼ੋਰੈਂਸ ਵਾਲੇ ਲੱਭਿਓ ਨਾ, ਤੁਹਾਨੂੰ ਕੋਈ ਫਾਇਦਾ ਹੋਊਗਾ, ਠੀਕ ਆ।
ਹਾਂ ਹਾਂ। ਮੇਰੇ ਕੱਪੜੇ ਵੀ ਇੰਨੇ ਡਰਾਈ ਹੋ ਗਏ।
ਲਓ ਜੀ, ਸੰਤ ਰਸੀਲਾ ਐਵੀਨਿਊ, ਕੀ ਬਾਤ ਹੈ। ਆ ਬੂਟੇ ਵਾਲਾ ਕਿੱਥੇ ਲਈ ਫਿਰਦਾ? ਵੀ ਇੱਕ ਗੱਲ ਦੱਸਿਓ, ਤੁਹਾਨੂੰ ਪਤਾ ਇਹਨੂੰ ਕੀ ਕਹਿੰਦੇ ਆ?
ਇੱਕ ਦੇ ਨਾਲ ਰੇੜਾ।
ਆ ਰੇੜਾ ਵਾ। ਚੱਲ ਇਹਨਾਂ ਉਹ ਜਾ ਕੁੜੀਏ, ਕੀ ਕਹਿ
ਥੋੜਾ ਰੇੜਾ।
ਘੋੜਾ ਥੋੜੀ ਹੁੰਦੀ
ਛੱਡਿਆ।
ਗੱਡਾ ਕਹਿੰਦੇ, ਗੱਡਾ।
ਹੈ। ਹਾਂ, ਰੇੜਾ ਆਪਾਂ ਤਾਂ ਰੇੜਾ ਬੋਲ।
ਤੁਹਾਨੂੰ ਕੁਛ ਵੀ ਨਹੀਂ ਪਤਾ, ਇਹਨਾਂ ਨੂੰ ਕੁਛ ਨਹੀਂ ਪਤਾ, ਰੇੜਾ ਹੀ ਹੁੰਦਾ।
ਗੱਡਾ ਕਹਿੰਦੇ ਸਾਡੇ ਤਾਂ, ਗੱਡਾ ਕਹਿੰਦੇ ਆ। ਗੱਡਾ ਹੁੰਦਾ ਗੱਡਾ, ਸਾਡੇ ਗੱਡਾ ਕਹਿੰਦੇ।
ਪਰ ਮੈਂ ਕਦੇ ਇੱਥੇ ਬੈਠੀ ਨਹੀਂ, ਮੇਰਾ ਇੰਨਾ ਦਿਲ ਕਰਦਾ ਨਾ।
ਬੈਠੇ ਨੀ
ਹੁਣੇ ਬਿਠਾ ਦਿੰਦੇ ਆ ਤੁਹਾਨੂੰ ਉੱਥੇ ਲਾ ਲਾਂਗੇ।
ਨਹੀਂ, ਉਹ ਜਿਹੜੀ ਸਾਈਡ ਵਾਲੀ ਨੀ ਹੁੰਦੀ ਬੰਨੀ ਜੀ ਲੱਕੜ, ਉਹਦੇ ਤੇ ਵਿਆਹ ਦਾ ਇੰਨਾ ਦਿਲ ਕਰਦਾ ਨਾ।
ਅੰਕਲ ਨੂੰ ਕਹਿਣਾ ਸੀ। ਨਹੀਂ, ਅੰਕਲ ਨੂੰ ਕਹਿ ਦਿੰਦੇ ਵੀ ਅੰਕਲ ਜੀ ਤੁਸੀਂ ਆਹ ਲੈ ਲਓ ਦੀਦੀ, ਆਹ ਜਿਹੜਾ ਜਾਣਾ ਸਕੂਟਰ
ਹਾਂ, ਮੈਨੂੰ ਨਾ ਓਪਨ ਚੀਜ਼ਾਂ ਸਹੀ ਲੱਗਦੀਆਂ ਵਾ।
ਓਪਨ ਜਿੱਦਾਂ ਦੀਦੀ ਨੂੰ ਸਾਹ ਨਹੀਂ ਆਉਂਦਾ।
ਹੋਰ ਕੀ। ਹਾਂ,
ਦੀਦੀ ਨੇ ਜਦੋਂ ਵੇਖੋ ਇੱਕ ਗੱਲ ਨੋਟਿਸ ਕਰਿਓ ਤੁਸੀਂ ਸਾਰੇ ਜਾਣੇ ਵੀ ਦੀਦੀ ਨੇ ਨਾ ਮਤਲਬ ਜਦੋਂ ਬਹਿਣਾ ਹੁੰਦਾ ਨਾ, ਮੂੰਹ ਤੇ ਚੁੰਨੀ ਰੱਖ ਲੈਣੀ ਹੁੰਦੀ ਹੈ, ਫਿਲਟਰ ਅੱਗੇ ਲਾਉਣੇ ਹੁੰਦੇ ਅੱਗੇ ਨੱਕ ਦੇ ਅੱਗੇ।
ਹੈਂ ਦੀਦੀ?
ਹਾਂ, ਕੱਲ ਮੈਨੂੰ ਨਾ ਏਸੀ 'ਚ ਵੀ ਹੁਣ ਪਿਆਜ਼ ਚੜ ਗਿਆ ਸੀ।
ਮਨਦੀਪ ਨੂੰ ਅਸੀਂ ਵਲੌਗ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਪਲੀਜ਼ ਏਸੀ ਦੇ ਵਿੱਚ ਕੋਈ ਪਿਆਜ਼ ਪੂਜ ਨਾ ਕੱਟੇ ਜਾਣ, ਹੈਂ, ਕਿਉਂਕਿ ਸੁਮਨ ਦੀ ਦਾ ਸਾਹ ਔਖਾ ਹੋ ਜਾਂਦਾ।
ਐ ਕੋਈ ਨਹੀਂ ਖਾਣਾ।
ਮਨਦੀਪ, ਇਹ ਪਲੀਜ਼ ਵਲੌਗ ਵੇਖੀ ਤੂੰ ਤੇ।
ਮੈਂ ਨਾ ਘਰ ਵੀ ਨਹੀਂ ਕਿਸੇ ਨੂੰ ਕਹੂੰਗੀ ਕਿ ਪਿਆਜ਼ ਬਾਹਰ ਆ ਕੇ ਖਾਓਗੇ ਤੇ ਰੋਟੀ ਅੰਦਰ ਖਾਣੀ, ਪਿਆਜ਼ ਬਾਹਰ ਖਾਈਏ।
ਹਾਂ, ਨਹੀਂ, ਇੱਕ ਲੱਤ ਬਾਹਰ ਤੇ ਇੱਕ ਅੰਦਰ, ਹੈਂ, ਕਮਰੇ 'ਚ।
ਨਹੀਂ, ਜਦੋਂ ਪਿਆਜ਼ ਖਾਣਾ ਉਦੋਂ ਬਾਹਰ ਮੂੰਹ ਕਰ ਲਿਆ, ਜਦੋਂ ਰੋਟੀ ਤੇ ਬੁਰਕੀ ਪਾਣੀ ਮੂੰਹ ਅੰਦਰ।
ਜਦੋਂ ਪਿਆਜ਼ ਖਾਣਾ ਤੇ ਮੂੰਹ ਬਾਹਰ, ਹਾਂ, ਉਹ ਅੰਦਰ।
ਨਹੀਂ, ਉਹ ਏਦਾਂ ਹੁੰਦਾ ਆ।
ਨਹੀਂ ਦੀਦੀ, ਵੈਸੇ ਤੁਹਾਨੂੰ ਚੈੱਕ
ਪਹਿਲਾਂ ਪਹਿਲਾਂ ਉਹ ਚੱਲਦੇ ਹੁੰਦੇ ਸੀ ਨਾ ਟਾਂਗੇ, ਘੋੜਾ।
ਟਾਂਗੇ ਨਹੀਂ, ਤੁਹਾਨੂੰ ਚੈੱਕ ਕਰਾਉਣਾ ਪੈਣਾ। ਘੋੜਾ ਤਾਂ ਅੱਜ ਵੀ ਚੱਲਦਾ ਵਾ।
ਉਹ ਕਿੱਥੇ ਚੱਲਦੇ ਹੁਣ ਟਾਂਗੇ?
ਲੈ ਚੱਲਦੇ ਟਾਂਗੇ, ਉਹਨੇ ਪਿੰਡਾਂ ਥਾਣੀ ਜਾ ਹੁੰਦੇ
ਹਾਂ, ਉਹਦੇ ਤੇ ਵਿਆਹ ਦਾ ਬਹੁਤ ਮਜ਼ਾ ਆਉਂਦਾ।
ਨਹੀਂ, ਮੂੰਹ ਤੇ ਬਾਹਰ
ਆ। ਖੇਮ ਖੇਮ ਕਰਨ ਵਾਲੀ ਸਾਈਡ ਤੇ ਜੋ ਟਾਂਗੇ ਟਾਂਗੇ ਤੁਹਾਡੇ ਨਾਨਕੇ ਵਾਲੀ ਸਾਈਡ ਤੇ।
ਨਹੀਂ, ਇੱਧਰ ਸਾਡੇ ਬਹੁਤ ਹੁੰਦੇ ਸੀਗੇ ਹਾਥੀ
ਸਾਡੇ ਇੱਧਰ ਹਰਚੌਲ ਵਾਲੇ ਹੁੰਦੇ ਹੁੰਦੇ
ਤੇ ਉਹ ਟਾਂਗੇ ਸਾਈਡ ਤੇ।
ਅਸੀਂ ਨਹੀਂ ਵੇਖ।
ਆ। ਰੋਬਿਨ ਹੋਣਾ ਦਾ ਘਰ ਆ ਗਿਆ ਇੱਥੇ। ਇਹ ਆ ਜਾ ਆ ਜੀ।
ਉਹਨਾਂ ਨੂੰ ਕਹੋ ਚਾਹ ਦਾ ਕੱਪ ਬਾਹਰ ਹੀ ਫੜਾ ਦਿਆ ਕਰੋ, ਕੋਈ ਨੀ ਖੇਚਲ ਨਾ ਕਰਿਓ ਤੁਸੀਂ ਸਾਨੂੰ ਬੁਲਾਉਣ ਦੀ।
ਹੈਂ,
ਉਹਨਾਂ ਨੂੰ ਕਹੋ ਸਾਨੂੰ ਬੁਲਾਉਣ ਦੀ ਖੇਚਲ ਨਾ ਕਰਿਓ, ਚਾਹ ਦਾ ਕੱਪ ਬਾਹਰ ਹੀ ਫੜਾ ਦਿਆ ਕਰੋ।
ਤੇ ਭਾਈ ਰੋਜ਼ ਟੇਬਲ ਲਾ ਕੇ ਰੱਖ ਦਿਆ ਕਰੋ, ਕੇਤਲੀ
ਇੱਥੇ ਨਹੀਂ ਤੇ ਕੇਤਲੀ ਨਾ ਲਾ ਦਈਏ ਪੱਕੀ ਪੱਕੀ ਨਾ ਕੇਤਲੀ ਲਵਾ ਦਈਏ।
ਕੇਤਲੀ ਟੇਬਲ ਤੇ ਰੱਖ ਦਿਆ ਕਰੋ, ਇਹ ਪੀਲਾ ਕਰਾਂਗੇ।
ਸਹੀ ਗੱਲ ਆ।
ਅਸੀਂ ਚੁੱਕ ਕੇ ਦੌੜ ਜਾ ਕਰਾਂਗੇ, ਕੋਈ ਖੇਚਲ ਨਹੀਂ ਦਵਾਂਗੇ।
ਹਾਂ, ਬੱਚਿਆਂ ਦਾ ਸਕੂਲ ਨਹੀਂ ਲੱਗਾ, ਉਹ ਕਰਨ ਡਿਆ ਓਏ, ਉਹ ਕਰਨ ਡਿਆ ਓਏ, ਯੋ ਯੋ ਕਹਿੰਦਾ ਯੋ ਯੋ।
ਮੰਮੀ ਨੇ ਕਿੰਨੀ ਮਿਹਨਤ ਕੀਤੀ, ਸਿਰ ਆਪਣਾ ਉਹ ਵੇਖ।
ਆਪਣਾ ਵੀ ਤੇ ਕੁੜੀ ਦਾ ਵੀ।
ਹਾਂ,
ਆਈ
ਆ ਮਮਤਾ ਜਾਣ ਡਈ, ਮਮਤਾ, ਸੱਚੀ ਮਮਤਾ ਜਾਣ ਡਈ ਓਏ।
ਹਾਂ।
ਸੱਚੀ ਹੈ,
ਇਹ ਮਮਤਾ ਸਾਡੇ ਘਰ ਨਾ ਮਤਲਬ ਆਉਂਦੀ ਹੁੰਦੀ ਸੀ ਤੇ ਪਰ ਹੁਣ ਨਹੀਂ ਆਉਂਦੀ, ਕੰਮ ਕਰਦੀ ਹੈ।
ਮਮਤਾ ਨੇ ਇੱਕੋ ਹੱਥ ਨਾਲ ਲਫਾਫਾ ਫੜਿਆ ਹੈ, ਇੱਕ ਹੱਥ ਨਾਲ ਲਫਾਫਾ ਫੜਿਆ, ਇੱਕੋ ਹੱਥ ਨਾਲ ਚਲਾਉਂਦੀ।
ਉਹ ਠੀਕ ਨਹੀਂ ਰਹਿੰਦੀ।
ਹੁਣ ਨਹੀਂ ਆਉਂਦੀ ਨਾ।
ਮਤਲਬ ਇੱਕ ਹੱਥ ਨਾਲ ਚਲਾਉਂਦੀ ਆ, ਠੀਕ ਨਹੀਂ ਰਹਿੰਦੀ।
ਇੱਕ ਹੱਥ ਨਾਲ ਚਲਾਉਂਦੀ
ਤੇ ਇਹ ਕੀ ਮਤਲਬ ਚੱਕਰ ਹੋਇਆ ਹੈ?
ਠੀਕ ਨਹੀਂ ਰਹਿੰਦੀ, ਲਫਾਫਾ ਫੜ ਲੈਂਦੀ ਇੱਕ ਹੱਥ ਨਾਲ। ਠੀਕ ਨਹੀਂ ਰਹਿੰਦੀ, ਇੱਕ ਹੱਥ ਨਾਲ ਲਫਾਫਾ ਫੜ ਲੈਂਦੀ ਹੈ ਨਾ।
ਸਹੀ ਗੱਲ ਆ ਦੀਦੀ।
ਮਹਾ ਹੀ ਸਾਈਕਲ ਸਿੱਖਿਆ ਹੀ ਉਹਨੇ।
ਇੱਕ ਵਾਰੀ ਸਾਈਕਲ ਸਿੱਖਦੀ ਸਿੱਖਦੀ ਨੇ ਨਾ ਬੁੱਢਾ ਚੱਕਤਾ ਇਹਨੇ।
ਅੱਛਾ,
ਆਹੋ, ਬੁੱਢਾ ਅੱਗੇ ਟਾਇਰ ਦੇ ਅੱਗੇ ਤੇ ਮੂੰਹ ਇਹਦੇ ਵੱਲ।
ਬਟਾਲੇ ਲਿਆ,
ਆਹੋ।
ਆਂਦਾ, ਚੱਲ ਪੁੱਤ ਤੂੰ ਸ਼ੁਕਰ ਆ ਤੇਰਾ, ਤੂੰ ਲਾ ਦਿੱਤਾ ਇੱਥੇ।
ਬਟਾਲੇ ਲਾ ਦੇ ਉਹਨੇ।
ਆਂਦੀ, ਪਾਪਾ ਜੀ ਮੈਨੂੰ ਬ੍ਰੇਕਾਂ ਨਹੀਂ ਮਾਰਨੀਆਂ ਆਉਂਦੀਆਂ।
ਕਹਿੰਦਾ ਚੱਲੀ ਚੱਲ ਫਿਰ ਮੈਂ ਵੀ ਉੱਧਰ ਨੂੰ ਹੀ ਜਾਣਾ।
ਆਂਦਾ, ਚੱਲੀ ਚੱਲ, ਮੈਂ ਵੀ ਉੱਧਰ ਨੂੰ ਜਾਣਾ। ਸਹੀ ਗੱਲ ਆ। ਚਲੋ ਜੀ, ਆਪਾਂ ਜਾ ਕੇ ਤੁਹਾਨੂੰ ਮਿਲਾਉਂਦੇ ਆ ਮਨਦੀਪ ਨੂੰ ਤੇ ਜੁਗਰਾਜ ਹੁਣਾਂ ਨੂੰ। ਠੀਕ ਹੈ ਜੀ। ਚਾਲੂ ਸੇਖਵਾ, ਚਲੋ ਨਹੀਂ, ਚਾਲੋ ਸੇਖਵਾ ਨਹੀਂ, ਸੇਖਵਾ ਨਹੀਂ, ਸੇਵਕਾ।
ਇੱਥੇ ਸੇਵਕਾ, ਇੱਥੇ ਤਾਂ ਕੰਮ ਔਖਾ ਹੀ ਹੈ।
ਚਾਲੋ ਸੇਵਕਾ, ਇੱਥੇ ਤੇ ਕੰਮ ਔਖਾ ਹੀ ਆ। ਚਾਲੋ ਸੇਵਕਾ, ਇੱਥੇ ਤੇ ਕੰਮ ਔਖਾ ਹੀ ਆ।
ਇਹ ਜਦੋਂ ਸਵੇਰੇ ਕੰਮ ਕਰੀਦਾ ਨਾ ਇੱਧਰ ਆਉਣ ਨੂੰ, ਮਤਲਬ ਸ਼ੂਟ ਤੇ ਆਉਣ ਨੂੰ, ਸਵੇਰੇ ਤਿਆਰ ਹੋਣਾ ਹੁੰਦਾ, ਉਦੋਂ ਲੱਗਦਾ ਚੱਲ ਓਏ ਸੇਵਕਾ ਕੰਮ ਔਖਾ ਹੀ ਹੈ।
ਹਾਂ।
ਦੀਦੀ, ਮੌਸਮ ਵੇਖੋ ਕਿੱਡਾ ਘੈਂਟ ਜੋ, ਉੱਧਰ ਵੇਖੋ। ਏਦਾਂ ਦਾ ਮੌਸਮ ਰਹਿਣਾ ਚਾਹੀਦਾ ਸਾਰਾ ਸਾਲ, ਹੈਨਾ?
ਸਹੀ ਗੱਲ, ਕਿੰਨਾ ਸੋਹਣਾ ਆ।
ਕਿੰਨਾ ਸੋਹਣਾ ਮੌਸਮ, ਨਾ ਮੀਂਹ ਪਵੇ ਨਾ ਗੱਲ, ਬਸ ਹਵਾ ਹਵਾ ਚੱਲਦੀ ਰਹੇ।
ਬਸ ਰੇ ਹੀ ਏਦਾਂ।
ਹਾਂ ਜੀ, ਅਸੀਂ ਛੋਟੇ ਛੋਟੇ ਹੁੰਦੇ ਨਾ ਤੇ ਆਹ ਆਪਾਂ ਕਾਦੀ ਰੋਡ ਤੇ ਇਦਾਂ ਲੱਗਦਾ ਹੁੰਦਾ ਏ।
ਕੱਪੜਿਆਂ ਦੀ ਬੂ ਮਾਰਦੇ ਨੇ ਤੁਹਾਡੇ ਅੰਦਰ ਪਏ।
ਮੈਂ ਕਹਿਣਾ ਅਸੀਂ ਨਾ ਆ ਜਿੱਦਾਂ ਛੱਤ ਜੀ ਪਈ ਨਾ ਆਪਣੇ ਦਰਖਤਾਂ ਦੀ, ਤੇ ਇਹ ਚੀਜ਼ ਬੜੀ ਯਾਦ ਆਉਂਦੀ ਰਹੀ ਆ।
ਇਹ ਜਦੋਂ ਅੱਗੇ ਅੱਗੇ ਜਾਈਦਾ ਨਾ, ਉਦੋਂ ਛੱਤ ਹੁੰਦੀ ਨਹੀਂ ਹੈ।
ਕਾਦੀਆਂ ਰੋਡ ਤੇ। ਇਹ ਤਾਂ ਸਾਡੇ ਘਰਾਂ ਲਾਗੇ ਤੇ ਗਾਏ ਇਹਨਾਂ ਨੇ ਕੱਟ ਹੀ ਦਿੱਤੇ ਆ।
ਦੂਰੋਂ ਏਦਾਂ ਲੱਗੇਦਾ ਕਿ ਨਾਲ ਨਾਲ ਜੁੜੇ ਹੁੰਦੇ ਆ
ਹਾਂ, ਤੇ ਜਦੋਂ
ਹਾਂ,
ਗੁਫਾ ਜੀ।
ਲਾਗੇ ਜਾਈਏ ਇਦਾਂ ਲੱਗਦਾ ਕਿ ਦੂਰੋਂ ਐ ਲੱਗ ਰਿਹਾ ਨਾ ਕਿ ਛੱਤ ਜੀ ਆ, ਲਾਗੇ ਜਾਓ ਖਾਲੀ ਖਾਲੀ।
ਗੁਫਾ ਜੀ ਆ, ਹਾਂ।
ਆ ਖਾਲੀ ਹੁੰਦੀ ਸੀ ਜਗ੍ਹਾ ਦੀਦੀ ਜਦੋਂ ਆਪਣਾ ਟਾਈਮ ਸੀ ਨਾ, ਜਦੋਂ ਅਸੀਂ ਮਤਲਬ ਜਵਾਨ ਸੀ। ਖੈਰ ਅਜੇ ਵੀ ਜਵਾਨ ਆ। ਉੱਧਰ ਦੇਖੋ।
ਨਹੀਂ, ਹੁਣ ਕਿੰਨੇ ਕੁ ਬੁੱਢੇ ਹੋ ਗਏ ਤੁਸੀਂ? ਤੁਸੀਂ ਐਵੇਂ ਆਪਣੇ ਆਪ ਨੂੰ ਕਹਿ ਕੇ ਤੇ ਮੈਨੂੰ ਕਰਦੇ ਰਹਿੰਦੇ ਹੋ।
ਤੂੰ ਬੁੱਢੀ ਹੋ ਗਈ ਆ, ਕਿਹੜੀ ਕਿਹੜੀ ਗੱਲ ਆ, ਵਾਲ ਆ ਗਏ ਚਿੱਟੇ।
ਨਹੀਂ ਜੀ, ਮੇਰਾ ਵਿਆਹ ਹੀ ਛੇਤੀ ਹੋਇਆ।
50-60 ਸਾਲ ਹੋਏ ਤੇ ਉਹ ਵੀ ਤੁਸੀਂ ਕਹਿੰਦੇ ਹੋ।
ਜਵਾਨ ਕਹਿੰਦਾ ਉਹ ਵੀ ਆਪਣੇ ਆਪ ਨੂੰ ਜਵਾਨ ਕਹਾਉਂਦਾ, ਵੇਖ ਲਓ 50 60 ਸਾਲ ਵਾਲੇ।
ਨਹੀਂ ਦੀਦੀ, ਮੇਰਾ ਵਿਆਹ ਹੀ ਬੜੀ ਛੇਤੀ ਹੋ ਗਿਆ ਤੇ ਹੁਣ ਬੰਦਾ ਕਰੇਗੀ, ਬੁੱਢੇ ਥੋੜੀ ਹੋਣਾ।
ਵਿਆਹ ਐਵੇਂ ਛੇਤੀ ਹੋਇਆ, ਅਗਲੇ ਘਰ ਦਾ ਨੇ ਸ਼ੁਕਰ ਕੀਤਾ ਗਈ ਆ, ਖਰਚਾ ਨਿਰਾ। ਉਹਨਾਂ ਨੇ ਧੰਨ ਧੰਨ ਕੀਤੀ ਆ ਵੀ ਚੱਲ ਚੰਗਾ ਭਰਾ ਲੈ ਜਾ ਇਹਨੂੰ, ਖਰਚਾ ਹੀ ਹੈ ਨਿਰਾ ਇਹ।
ਅੱਛਾ, ਐਵੇਂ
ਮੌਕੇ ਤੇ ਆ ਕੇ ਤੇ ਇਹਨੇ ਕਦੀ ਕਹਿਣਾ ਮੈਨੂੰ ਜੀਨ ਲੈ ਦੋ, ਕਦੀ ਕੁਛ ਲੈ ਦੋ।
ਅਗਲਿਆਂ ਨੂੰ ਪੁੱਛ ਕੇ ਦੇਖੋ।
ਮੀਂਹ ਸ਼ੁਰੂ ਹੋ ਗਿਆ ਜੇ ਭਾਈ।
ਆ ਗਈ ਬਾਰਿਸ਼।
ਔਰ ਆ ਵੇਖੋ ਦੀਦੀ, ਤੁਹਾਡਾ ਕੱਪੜਾ ਬਾਹਰ ਪਿਆ।
ਕੱਪੜਾ ਬੜਾ ਪਿਆ ਬਾਹਰ ਮੇਰਾ। ਇਹ ਨਹੀਂ ਕਿ ਕੱਪੜੇ ਸੁੱਕਣੇ ਪਾਏ ਬਾਹਰ, ਮੇਰਾ ਕੱਪੜਾ।
ਹੋਰ ਮੈਂ ਸੁੱਕਣੇ ਨੀ ਨਾ ਪਾਏ ਹਜੇ ਮੈਂ, ਸੁੱਕਣੇ ਤੇ ਕੱਲ ਵਾਲੇ ਪਏ ਦੇ ਸੀ ਤੇ ਮੈਂ ਅੱਜ ਮਸ਼ੀਨ ਨੇ ਡਰਾਈ ਨਹੀਂ ਕੀਤਾ ਤੇ ਮੈਂ ਏਦਾਂ ਹੀ ਚੇਅਰ ਪਾ।
ਕੁਝ ਕੁਦਰਤ ਦੇ ਰੰਗ ਲੱਭਦਾ ਜੇ ਕੁਝ, ਯਕਦਮ ਹੀ ਮੀਂਹ, ਯਕਦਮ ਹੀ ਮੀਂਹ।
ਨਹੀਂ, ਇੱਥੇ ਜ਼ਿਆਦਾ ਨਹੀਂ
ਨਹੀਂ, ਪਹਿਲਾਂ ਤਾਂ ਪੈ ਰਿਹਾ ਹੈ।
ਹਨਾ। ਬਾਰਿਸ਼ ਆਣ ਡਈ ਮੰਮੀ ਉੱਥੇ?
ਦੀਦੀ ਵੇਖੋ,
ਅੱਛਾ, ਇੱਥੇ ਬੜਾ ਬਾਰਿਸ਼ ਆ ਤੇ ਉਹ ਪਿੰਡ ਚ ਵੀ ਕਿਤੇ ਜਲ ਥਲ ਹੋਈ ਪਈ ਆ ਤੇ ਮੈਂ ਕਿਹਾ ਪਿੱਛੋਂ ਕੁਝ ਕੱਪੜੇ ਰਜਾਈਆਂ ਜੀਆਂ।
ਨਾਲ ਹੀ ਦੀਦੀ ਨੇ ਫੋਨ ਲਾ ਲਿਆ ਮੰਮੀ ਨੂੰ, ਗੱਲ ਥਲ ਹੋ ਗਈ ਆ। ਮੰਮੀ ਜੀ ਕੱਪੜੇ ਲਾ ਲਿਓ, ਮੰਮੀ ਜੀ ਕੱਪੜੇ ਲਾ ਲਿਓ ਕੋਠੇ ਤੋਂ,
ਕੋਈ ਪਾਏ ਨਹੀਂ, ਆਈ ਨਹੀਂ ਪਾਏ।
ਅੱਛਾ,
ਸੁੱਕਣੇ ਪਾਏ ਮੀਂਹ ਚ।
ਮੈਂ ਉਹ
ਧੋਣੇ ਪਾਏ ਸੀ।
ਸੁਮਨ ਦੀ ਨੇ ਨਾਲ ਹੀ ਆਂਟੀ ਨੂੰ ਫੋਨ ਲਾਤਾ ਵਾ।
ਲੱਗੇ ਮੈਂ ਤੇ ਅੰਦਰ
ਹੈਂ,
ਠੀਕ।
ਸੁਮਨ ਦੀਦੀ ਨਾ ਕੱਪੜੇ ਸਰਫ 'ਚ ਭਿਉਂ ਆਏ ਸੀਗੇ ਤੇ ਹੁਣ ਉਹਨਾਂ ਨੇ ਆਪਣੀ ਮੰਮੀ ਨੂੰ ਫੋਨ ਕਰਤਾ, ਮੰਮੀ ਬਾਹਰ ਧੋਣੇ ਕੱਪੜੇ ਪਾ ਦੋ, ਮੀਂਹ ਆ ਗਿਆ, ਮੀਂਹ ਆ।
ਬਾਰਿਸ਼ ਰੱਖ ਦੋ, ਬਾਰਿਸ਼ ਰੱਖ ਕੇ ਤੇ ਚਾਰ ਛਾਲਾਂ ਮਾਰੋ।
ਥਾਪੀਆਂ ਮਾਰੋ।
ਕਹਿੰਦੇ ਮੈਂ ਸਰਫ 'ਚ ਭਿਉਂ ਆਈ ਸੀ ਕਿ ਜਦੋਂ ਮੀਂਹ ਆਊਗਾ ਤੇ ਫਿਰ ਕੱਪੜੇ ਧੋ।
ਕੱਖ ਵੀ ਨੀ ਗਾ ਉੱਥੇ। ਹਾਂ,
ਇੱਧਰ ਦੇਖੋ ਮੀਂਹ ਨਹੀਂ
ਇੱਥੇ ਦੀਦੀ ਕਦੋਂ ਦਾ ਪੈਣ ਡਿਆ ਆ?
ਨਹੀਂ, ਬਹੁਤ ਦੇਰ ਦਾ ਪੈ ਰਿਹਾ।
ਉੱਥੇ ਨੀ ਕੋਈ।
ਇੱਥੇ ਯਾਰ, ਇੰਨੀ ਕੁ ਥਾਂ ਤੇ ਬੱਦਲੀ ਹੋਣੀ ਦੀਦੀ, ਨਿਕਲ ਗਈ ਨਾ ਬੱਦਲੀ ਉਹੀ।
ਆਹ ਨਿਕਲ ਗਈ ਬਸ।
ਲਓ ਜੀ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਤੇ ਮਨਦੀਪ ਦਾ ਬੀਪੀ ਲੋ ਹੋ ਗਿਆ। ਸੋ ਸਾਰੇ ਜਣੇ ਕਮੈਂਟ ਕਰਕੇ ਦੱਸੋ ਕਿ ਬੀਪੀ ਦੀ ਵਧੀਆ ਜੀ ਗੋਲੀ ਦਿਓ, ਠੀਕ ਆ। ਤੇ ਇੱਧਰ ਜੁਗਰਾਜ ਬਾਈ ਹੋਣੇ ਆ। ਕੀ ਹਾਲ ਚਾਲ ਭਾਜੀ? Good morning. ਆ ਟਿੱਡੋ, ਤੂੰ ਵੀ ਉੱਠ ਗਈ ਆ? ਸੋ ਗੱਡੀ ਖੋਲੀ ਹੋਈ ਇਹਨਾਂ ਨੇ। ਤਿਆਰ ਹੋ ਜਾਓ ਭਰਾ, ਸ਼ੂਟ ਕਰ ਲਈਏ ਇੱਥੇ ਹੀ। ਸੁਮਨ ਦੀ ਬਹਿ ਗਈ ਚੇਅਰ ਤੇ, ਤਰਨ ਬੈਠੀ ਮੰਜੇ ਤੇ। ਸੂਟ ਇੱਕੋ ਚ ਪਾਇਆ ਤੇ ਮੈਨੂੰ ਭੁਲੇਖਾ ਪਈ ਜਾਣ ਡਿਆ।
ਆਵੇ ਬੈਠ ਗਈ ਮੰਜੇ ਤੇ, ਮੰਜੇ ਤੇ ਕੀ ਕਰਨਾ?
ਭਾਵੇਂ ਮੰਜਾ ਹੀ ਬਹਿ ਜੇ।
ਮੈਂ ਹੁਣ ਉੱਠ ਕੇ ਨਾ ਦਵਾਈ ਖਾ ਕੇ ਜਦੋਂ ਉੱਠੀ, ਮੈਂ ਦੁਬਾਰਾ ਟਾਈਮ ਦੇਖਿਆ, ਮੈਂ ਕਿਹਾ ਹਾਏ 11 ਵੱਜ ਗਏ, ਭਾਜੀ ਕਹਿੰਦੇ 11 ਤੋਂ 11:30 ਦੇ ਵਿੱਚ ਪਹੁੰਚਣਾ, ਜਲਦੀ ਉੱਠੋ।
ਸਹੀ ਵੇਲਾ ਟਾਈਮ ਸਿਰ ਆ ਗਏ ਅੱਜ, ਆਏ ਬੜੇ ਪੰਚੁਅਲ ਹੋ ਗਏ ਅੱਜ ਕੱਲ ਤਾਂ ਮੈਂ ਦੱਸਾਂ। ਟਾਈਮ ਸਿਰ ਉੱਠਿਆ ਕਰੋ, ਟਾਈਮ ਸਿਰ ਸ਼ੂਟ ਕਰਿਆ ਕਰੀਏ।
ਐ ਵੀ ਨੀ ਕਿਤੇ ਸਾਹ ਵੀ ਨੀ ਲਿਆ।
ਟਾਈਮ ਮੇਰਾ 5 ਵਜੇ ਦਾ।
ਤੇ ਫਿਰ ਤਾਂ ਵੀ ਲੇਟ ਆ। ਵੇਖੋ ਜੀ, ਕਿੰਨੂ ਬੜੇ ਬੜੇ ਘੈਂਟ ਲੱਗੇ ਜੇ। ਲਓ ਜੀ, ਫਾਈਨਲੀ ਘਰ ਆ ਗਏ ਆ ਤੇ ਸੁਮਨ ਦੀ ਦਾ ਨੇਲ ਆਰਟ ਕਰ ਰਹੀ ਅਰਪਨ।
ਮੈਨੂੰ ਆਉਂਦਾ ਨੇਲ ਆਰਟ
ਤੈਨੂੰ ਆਉਂਦਾ, ਮੈਨੂੰ ਪਤਾ, ਮੈਂ ਵਿਖਾ ਦਿੰਦਾ ਸਾਰਿਆਂ ਨੂੰ।
ਆ ਵੀ ਦੱਸ ਦੋ, ਕਿਸੇ ਹੋਰ ਨੇ ਕਰਾਉਣਾ ਹੋਏ ਤੇ ਉਹ ਵੀ ਅਰਪਣ ਕੋ ਆ ਸਕਦਾ।
ਤੇ ਜੇ ਕਿਸੇ ਨੇ ਹੋਰ ਕਿਸੇ ਨੇ ਕਰਾਉਣਾ ਹੋਊਗਾ ਨਾ, ਤੇ ਪਲੀਜ਼ ਕੰਟੈਕਟ ਕਰ ਲਿਓ, ਅਰਪਣ ਫ੍ਰੀ ਸੇਵਾ ਕਰ ਰਹੀ ਆ।
ਹਾਂ, ਤੇ ਜਿਹੜਾ ਡਿਜ਼ਾਈਨ
ਸੋ
ਮੈਨੂੰ ਟਾਈਮ ਬਹੁਤ ਹੁੰਦਾ।
ਕੋਈ ਬਣਾ ਦਿੰਦੀ ਹੈ।
ਹਾਂ, ਤੇ ਇੱਧਰ ਮੈਡਮ ਆ ਗਈ ਸਾਡੀ ਰੋਟੀ ਲੈ ਕੇ। So thank you so much, ਤੁਸੀਂ ਰੋਟੀ ਲੈ ਕੇ ਆਏ, ਨਾਲ ਕੜੀ ਲੈ ਕੇ ਆਏ, ਬਹੁਤ ਵਧੀਆ। ਸੋ ਜਿਹਦੇ ਮੂੰਹ 'ਚ ਪਾਣੀ ਆਊਗਾ, ਸਾਨੂੰ ਨਾ ਦੱਸਿਓ, ਚੁੱਪ ਕਰਕੇ ਪਾਣੀ ਪੀ ਜਾਣਾ।
ਪੀ ਲਿਓ।
ਸੋ ਅਰਪਨ ਨੂੰ ਕੰਟੈਕਟ ਕਰ ਲੈਣਾ, ਅਰਪਨ ਫ੍ਰੀ ਸੇਵਾ ਕਰ ਰਹੀ ਹੈ ਨੇਲ ਆਰਟ ਦਾ।
ਹਾਂ, ਜਿਹੜਾ ਡਿਜ਼ਾਈਨ ਕੋਈ ਬਣਾ ਦਿੰਦੀ ਹੈ।
ਹਾਂ, ਠੀਕ ਆ ਜੀ, ਤੁਹਾਡੇ ਲਈ ਮੂਵੀ ਲੈ ਕੇ ਆ ਰਹੇ ਆ, ਰੈਡੀ ਹੋ ਗਈ ਆ। ਸੋ ਵਲੌਗ ਆਪਾਂ ਇੱਥੇ ਕਰ ਰਹੇ ਹਾਂ ਐਂਡ, ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ, Mr and Mrs Basra. Thank you so much.